ਅਧਿਆਪਕਾਂ ਦੇ ਵੱਲੋਂ ਇਸ ਕਦਰ ਕੁੜੀ ਨੂੰ ਤੰਗ ਕੀਤਾ ਗਿਆ ਹੈ ਕਿ ਹੋਸਟਲ ਦੇ ਵਿੱਚ ਹੀ ਇਸ ਵਿਦਿਆਰਥਣ ਨੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਧਾਹਾਂ ਮਾਰ ਰੋਂਦੀ ਇਹ ਮਾਂ ਨਹੀਂ ਵੇਖੀ ਜਾਂਦੀ, ਜੋ ਇੱਕੋ ਗੱਲ ਕਹਿ ਰਹੀ ਹੈ, ਮੈਨੂੰ ਉਹ ਲੋਕ ਚਾਹੀਦੇ ਨੇ ਜਿਨ੍ਹਾਂ ਮੇਰੀ ਕੁੜੀ ਨੂੰ ਟੌਰਚਰ ਕੀਤਾ ਹੈ, ਜਿਸ ਦੇ ਚੱਲਦੇ ਉਸਨੇ ਇੱਕ ਖੌਫਨਾਕ ਕਦਮ ਚੁੱਕ ਲਿਆ। ਤਾਂ ਮਾਮਲਾ ਗ੍ਰੇਟਰ ਨੋਇਡਾ ਦਾ ਹੈ, ਜਿੱਥੇ ਇੱਕ ਯੂਨੀਵਰਸਿਟੀ ਦੇ ਵਿੱਚ ਲੜਕੀ ਜੋ ਕਿ ਪੜ੍ਹਾਈ ਕਰਨ ਦੀ ਹੈ, ਤਾਂ ਹੋਸਟਲ ਦੇ ਵਿੱਚ ਉਸਦੇ ਵੱਲੋਂ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ। ਇਸ ਤੋਂ ਪਹਿਲਾਂ ਉਸ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ, ਜਿਸ ਦੇ ਵਿੱਚ ਦੋ ਅਧਿਆਪਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਜਿਸ ਤੇ ਇਲਜ਼ਾਮ ਇਸ ਲੜਕੀ ਨੇ ਲਗਾਏ ਕਿ ਇਹਨਾਂ ਵੱਲੋਂ ਮੈਨੂੰ ਟੌਰਚਰ ਕੀਤਾ ਜਾ ਰਿਹਾ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਅਪਮਾਨਿਤ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਉਸ ਜ਼ਲਾਲਤ ਨੂੰ ਨਾ ਸਹਾਰਦਿਆਂ ਇਸ ਕੁੜੀ ਨੇ ਖੌਫਨਾਕ ਕਦਮ ਚੁੱਕਿਆ ਤੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਰੋਂਦੀ ਮਾਂ ਤੇ ਪਰਿਵਾਰਕ ਮੈਂਬਰਾਂ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ, ਜਿਨ੍ਹਾਂ ਕਾਫੀ ਜ਼ਿਆਦਾ ਉੱਥੇ ਹੋਸਟਲ ਪਹੁੰਚ ਕੇ ਵੀ ਹੰਗਾਮਾ ਕਰ ਦਿੱਤਾ ਹੈ।
और भी व्यक्ति मरे।
कह रही लड़कियां नू, हमने ये कदम
यो कदम हम भी उठा रहे थे।
जी मैडम, बिल्कुल सही बात है आपकी, तो उसको बताना।
मैं जब तक नहीं लेके जाऊंगी सर, जब तक मुझे न्याय नहीं मिलेगा, मैं ये देख लेना है। हाँ, मैं जब तक अपनी बेटी की नहीं लेके जाऊंगी, चाहे मुझे न्याय चाहिए और वो बंदे यहाँ चाहिए जिन्होंने मेरी बेटी को टॉर्चर किया है मेरे सामने।
हमने खुद लटकना।
सुसाइड नोट में नाम है।
टीचर्स का नाम मेंशन किया है नोट
जी, ठीक है, मैंने वो मैनेजमेंट के पास में नोट भेज दिया, क्योंकि वो सोशल मीडिया पर साथ आपने
मैनेजमेंट ये खड़ा।
ਅਧਿਆਪਕਾਂ ਦੇ ਵੱਲੋਂ ਇਸ ਕਦਰ ਕੁੜੀ ਨੂੰ ਤੰਗ ਕੀਤਾ ਗਿਆ ਹੈ ਕਿ ਹੋਸਟਲ ਦੇ ਵਿੱਚ ਹੀ ਇਸ ਵਿਦਿਆਰਥਣ ਨੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਧਾਹਾਂ ਮਾਰ ਰੋਂਦੀ ਇਹ ਮਾਂ ਨਹੀਂ ਵੇਖੀ ਜਾਂਦੀ, ਜੋ ਇੱਕੋ ਗੱਲ ਕਹਿ ਰਹੀ ਹੈ, ਮੈਨੂੰ ਉਹ ਲੋਕ ਚਾਹੀਦੇ ਨੇ ਜਿਨ੍ਹਾਂ ਮੇਰੀ ਕੁੜੀ ਨੂੰ ਟੌਰਚਰ ਕੀਤਾ ਹੈ, ਜਿਸ ਦੇ ਚੱਲਦੇ ਉਸਨੇ ਇੱਕ ਖੌਫਨਾਕ ਕਦਮ ਚੁੱਕ ਲਿਆ। ਤਾਂ ਮਾਮਲਾ ਗ੍ਰੇਟਰ ਨੋਇਡਾ ਦਾ ਹੈ, ਜਿੱਥੇ ਇੱਕ ਯੂਨੀਵਰਸਿਟੀ ਦੇ ਵਿੱਚ ਲੜਕੀ ਜੋ ਕਿ ਪੜ੍ਹਾਈ ਕਰਨ ਦੀ ਹੈ, ਤਾਂ ਹੋਸਟਲ ਦੇ ਵਿੱਚ ਉਸਦੇ ਵੱਲੋਂ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ। ਇਸ ਤੋਂ ਪਹਿਲਾਂ ਉਸ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ, ਜਿਸ ਦੇ ਵਿੱਚ ਦੋ ਅਧਿਆਪਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਜਿਸ ਤੇ ਇਲਜ਼ਾਮ ਇਸ ਲੜਕੀ ਨੇ ਲਗਾਏ ਕਿ ਇਹਨਾਂ ਵੱਲੋਂ ਮੈਨੂੰ ਟੌਰਚਰ ਕੀਤਾ ਜਾ ਰਿਹਾ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਅਪਮਾਨਿਤ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਉਸ ਜ਼ਲਾਲਤ ਨੂੰ ਨਾ ਸਹਾਰਦਿਆਂ ਇਸ ਕੁੜੀ ਨੇ ਖੌਫਨਾਕ ਕਦਮ ਚੁੱਕਿਆ ਤੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਰੋਂਦੀ ਮਾਂ ਤੇ ਪਰਿਵਾਰਕ ਮੈਂਬਰਾਂ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ, ਜਿਨ੍ਹਾਂ ਕਾਫੀ ਜ਼ਿਆਦਾ ਉੱਥੇ ਹੋਸਟਲ ਪਹੁੰਚ ਕੇ ਵੀ ਹੰਗਾਮਾ ਕਰ ਦਿੱਤਾ ਹੈ।
और भी व्यक्ति मरे।
कह रही लड़कियां नू, हमने ये कदम
यो कदम हम भी उठा रहे थे।
जी मैडम, बिल्कुल सही बात है आपकी, तो उसको बताना।
मैं जब तक नहीं लेके जाऊंगी सर, जब तक मुझे न्याय नहीं मिलेगा, मैं ये देख लेना है। हाँ, मैं जब तक अपनी बेटी की नहीं लेके जाऊंगी, चाहे मुझे न्याय चाहिए और वो बंदे यहाँ चाहिए जिन्होंने मेरी बेटी को टॉर्चर किया है मेरे सामने।
हमने खुद लटकना।
सुसाइड नोट में नाम है।
टीचर्स का नाम मेंशन किया है नोट
जी, ठीक है, मैंने वो मैनेजमेंट के पास में नोट भेज दिया, क्योंकि वो सोशल मीडिया पर साथ आपने
मैनेजमेंट ये खड़ा।
ਅਧਿਆਪਕਾਂ ਦੇ ਵੱਲੋਂ ਇਸ ਕਦਰ ਕੁੜੀ ਨੂੰ ਤੰਗ ਕੀਤਾ ਗਿਆ ਹੈ ਕਿ ਹੋਸਟਲ ਦੇ ਵਿੱਚ ਹੀ ਇਸ ਵਿਦਿਆਰਥਣ ਨੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਧਾਹਾਂ ਮਾਰ ਰੋਂਦੀ ਇਹ ਮਾਂ ਨਹੀਂ ਵੇਖੀ ਜਾਂਦੀ, ਜੋ ਇੱਕੋ ਗੱਲ ਕਹਿ ਰਹੀ ਹੈ, ਮੈਨੂੰ ਉਹ ਲੋਕ ਚਾਹੀਦੇ ਨੇ ਜਿਨ੍ਹਾਂ ਮੇਰੀ ਕੁੜੀ ਨੂੰ ਟੌਰਚਰ ਕੀਤਾ ਹੈ, ਜਿਸ ਦੇ ਚੱਲਦੇ ਉਸਨੇ ਇੱਕ ਖੌਫਨਾਕ ਕਦਮ ਚੁੱਕ ਲਿਆ। ਤਾਂ ਮਾਮਲਾ ਗ੍ਰੇਟਰ ਨੋਇਡਾ ਦਾ ਹੈ, ਜਿੱਥੇ ਇੱਕ ਯੂਨੀਵਰਸਿਟੀ ਦੇ ਵਿੱਚ ਲੜਕੀ ਜੋ ਕਿ ਪੜ੍ਹਾਈ ਕਰਨ ਦੀ ਹੈ, ਤਾਂ ਹੋਸਟਲ ਦੇ ਵਿੱਚ ਉਸਦੇ ਵੱਲੋਂ ਫਾਹਾ ਲਾ ਕੇ ਖੁਦਕੁਸ਼ੀ ਕਰ ਲਈ ਗਈ।
ਇਸ ਤੋਂ ਪਹਿਲਾਂ ਉਸ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ, ਜਿਸ ਦੇ ਵਿੱਚ ਦੋ ਅਧਿਆਪਕਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਜਿਸ ਤੇ ਇਲਜ਼ਾਮ ਇਸ ਲੜਕੀ ਨੇ ਲਗਾਏ ਕਿ ਇਹਨਾਂ ਵੱਲੋਂ ਮੈਨੂੰ ਟੌਰਚਰ ਕੀਤਾ ਜਾ ਰਿਹਾ ਸੀ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਅਪਮਾਨਿਤ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਉਸ ਜ਼ਲਾਲਤ ਨੂੰ ਨਾ ਸਹਾਰਦਿਆਂ ਇਸ ਕੁੜੀ ਨੇ ਆ ਖੌਫਨਾਕ ਕਦਮ ਚੁੱਕਿਆ ਤੇ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪਰ ਰੋਂਦੀ ਮਾਂ ਤੇ ਪਰਿਵਾਰਕ ਮੈਂਬਰਾਂ ਦਾ ਇਹ ਹਾਲ ਨਹੀਂ ਵੇਖਿਆ ਜਾਂਦਾ, ਜਿਨ੍ਹਾਂ ਕਾਫੀ ਜ਼ਿਆਦਾ ਉੱਥੇ ਹੋਸਟਲ ਪਹੁੰਚ ਕੇ ਵੀ ਹੰਗਾਮਾ ਕਰ ਦਿੱਤਾ ਹੈ।
कल और भी व्यक्ति मरे।
कह रही लड़कियां नूरी, हमने ये कदम
ये कदम हम भी उठा रहे थे।
जी मैडम, बिल्कुल सही बात है आपकी, तो उसको बताना।
मैं जब तक नहीं लेके जाऊंगी सर, जब तक मुझे न्याय नहीं मिलेगा, मैं ये देख लेना है। हाँ, मैं जब तक अपनी बेटी को नहीं लेके जाऊंगी, चाहे मुझे न्याय चाहिए और वो बंदे यहाँ चाहिए जिन्होंने मेरी बेटी को टॉर्चर किया है मेरे सामने।
सामने ही हमने खुद लटकना।
सुसाइड नोट में नाम है।
टीचर्स का नाम मेंशन किया है नोट
जी, ठीक है, मैंने वो मैनेजमेंट के पास में नोट भेज दिया क्योंकि वो सोशल मीडिया पर साथ आपने
मैनेजमेंट ये खड़ा।